ਸਤਿਨਾਮ ਵਾਹਿਗੁਰੂ, ਸਤਿਨਾਮ
ਆਈ ਨਹੀਂ ਆ ਗਏ। ਠੀਕ ਹੈ, ਨੇੜੇ ਹੀ ਹੈ। ਹਾਂ ਹਾਂ ਹਾਂਜੀ, ਉਧਰੋਂ ਹੀ ਆਏ।
ਆਪਣਾ ਸਕੂਲ ਹੋਣਾ ਚਾਹੀਦਾ ਹੈ। ਹਾਂਜੀ, ਜਿੱਥੇ ਤੁਹਾਡੀ ਫੌਜ ਵਾਲਾ।
ਚਲੋ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਪਿਆਰਿਓ, ਸਤਿਨਾਮ ਵਾਹਿਗੁਰੂ, ਸਤਿਨਾਮ। ਅੱਛਾ ਅੱਛਾ, ਹੋਰ ਜੀ ਠੀਕ ਹੋ? ਹਾਂਜੀ ਹਾਂਜੀ। ਹੋਰ ਬਾਬਾ ਜੀ ਠੀਕ ਹੋ? ਖਾਲਸਾ।
ਤੁਮਰਾ ਲਖਾ ਨ ਜਾਏ ਪਸਾਰਾ, ਏਕੈ ਰੂਪ ਅਨੂਪ ਸਰੂਪਾ। ਅੰਡਜ ਜੇਰਜ ਸੇਤਜ ਕੀਨੀ, ਕਹੂੰ ਫੂਲ ਰਾਜਾ ਹੋਏ ਬੈਠਾ। ਸਿਗਰੀ ਸ੍ਰਿਸ਼ਟ ਦਿਖਾਏ ਅਚੰਭਵ। ਅਬ ਰੱਛਾ ਮੇਰੀ ਤੁਮ। ਜਵਨ ਕਾਲ ਸਭ ਜਗਤ ਬਨਾਇਓ, ਕਾਲ ਤੇ ਕੇ ਅਵਤਾਰਾ। ਨਮਸਕਾਰ ਤਿਸ ਹੀ ਕੋ ਹਮਾਰੀ।
ਅੱਗ ਲਾਣੇ ਵਾਲਾ ਉਹ ਬਣਾਇਆ ਓਏ, ਬਣਾਇਆ ਵਾ।
ਕੋ ਕਲਮੋ ਬਦ ਕੀਓ ਕਟ ਕਟ ਕੇ।
ਪਿੱਛੇ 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 ਸਾਰੇ
ਨਾਨਕ ਸਾਹਿਬ ਪੰਥ ਚਲਾਇਓ। ਵਾਹਿਗੁਰੂ ਜੀ ਨਾਨਕ ਸਾਹਿਬ। ਜਾ ਕੇ ਆਇਓ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਜਪੋ ਸਤਿਨਾਮ ਵਾਹਿਗੁਰੂ।
ਈਹਾ ਖਾਟ ਚਲੋ ਹਰ ਰਾਹ, ਆਗੇ ਵਸਨ ਸੁਹੇ, ਔਜ ਕਟ ਦਿਨ ਸੁਰਣਾ ਰੇ ਮਨ ਗੁਰ ਤਨ ਕੀ ਪੂਰੇ ਅੰਤਰ ਜਾਮੀ ਪੁਰਖ ਮਿਲਾਵੇ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ। ਵਾਹਿਗੁਰੂ ਵਾਹਿਗੁਰੂ ਸ੍ਰੀ ਵਾਹਿਗੁਰੂ ਜੀ। ਤੁਧਾ ਗੈਰ ਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰ ਗੋਬਿੰਦ ਨਾਉ।
ਅੱਛਾ ਅੱਛਾ, ਹੋਰ ਜੀ ਠੀਕ ਹੋ? ਹਾਂਜੀ ਹਾਂਜੀ ਹਾਂਜੀ, ਹੋਰ ਬਾਬਾ ਜੀ ਠੀਕ ਹੋ? ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਉਹ ਇੱਥੇ ਪੁੱਜੇ ਨੇ, ਕੀ ਕਹੋਗੇ ਤੇ ਅੱਜ ਬੜਾ ਦੁੱਖ ਭਰੀ
ਬਹੁਤ ਹੀ ਇਸ ਵੇਲੇ ਸੱਚੀ ਗੱਲ ਤੇ ਇਹ ਆ, ਕਿਉਂਕਿ ਮਾਈਆਂ ਰੱਬ ਰਜਾਈਆਂ ਭਗਤੀ ਲਾਈਆਂ, ਮਾਵਾਂ ਨਹੀਂ ਲੱਭਦੀਆਂ ਜਿਹੜੀਆਂ ਮਾਤਾਵਾਂ ਨੇ ਵੇਖੋ। ਔਰ ਇਹ ਮਾਂ ਜਿਹਨੇ ਉਹ ਬੱਚੇ ਪੈਦਾ ਕੀਤੇ ਜਿਹੜੇ ਬੱਚੇ ਬਹੁਤ ਚੰਗੀਆਂ ਪੋਸਟਾਂ ਤੇ ਔਰ ਬਹੁਤ ਸਤਿਕਾਰਤ ਨੇ, ਔਰ ਪਿਤਾ ਇਹਨਾਂ ਦੇ ਸਤਿਕਾਰਯੋਗ ਸਿਰ ਦੇ ਸਾਈਂ ਸਰਦਾਰ ਸਤਵੰਤ ਸਿੰਘ ਜੀ ਪੜ੍ਹੇ ਲਿਖੇ, ਜੇ ਬੁੱਢੇ ਦਲ ਚ ਸਰਬਲੋ ਗ੍ਰੰਥ ਛਪਿਆ ਉਹ ਉਹਨਾਂ ਦੀ ਦੇਖ ਰੇਖ ਚ ਇੱਥੇ ਪ੍ਰੈਸ ਲੱਗੀ। ਔਰ ਇਦਾਂ ਹੀ ਬਾਬਾ ਜੀ ਬਾਬਾ ਬਲਵੀਰ ਸਿੰਘ ਸਾਹਿਬ ਜੀ ਉਹ ਪੁੱਤਰ ਉਹਨਾਂ ਨੇ ਬਣਾਇਆ, ਕਿਉਂਕਿ ਉਹਨਾਂ ਦੀ ਧੀ ਰਾਣੀ ਇਹਨਾਂ ਦੇ ਗ੍ਰਹਿ ਵਿਖੇ ਧਰਮ ਸੁਪਤਨੀ ਆ। ਸੋ ਬਾਬਾ ਜੀ ਵੀ ਬਣ ਕੇ ਨਿਭੇ। ਦੁੱਖ ਭਰਿਆ ਸਮਾਂ, ਪਰ ਤੁਸੀਂ ਸਾਰੇ ਪਹੁੰਚੇ। ਜਦੋਂ ਦੁੱਖ 'ਚ ਇਕੱਠੇ ਹੋਈਏ ਨਾ, ਦੁੱਖ ਘਟਦਾ, ਸੁੱਖਾਂ ਵਿੱਚ ਸੁੱਖਾਂ ਦੀਆਂ ਘੜੀਆਂ ਵੱਧਦੀਆਂ। ਤੇ ਮਹਾਰਾਜ ਕਿਰਪਾ ਕਰੇ, ਚੜ੍ਹਦੀ ਕਲਾ ਰੱਖੇ, ਵਿਛੜੀ ਰੂਹ ਨੂੰ ਚਰਨਾਂ ਵਿੱਚ ਨਿਵਾਸ ਬਖਸ਼ੇ, ਪਰਿਵਾਰ ਦੇ ਸਿਰ ਤੇ ਮਿਹਰਾਂ ਭਰਿਆ ਸਤਿਗੁਰੂ ਹੱਥ ਰੱਖੇ। ਬਹੁਤ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਰਹਿਮਤਾਂ। ਸ਼੍ਰੋਮਣੀ ਸੇਵਾ ਰਤਨ ਜੀ, ਸ਼੍ਰੋਮਣੀ ਪੰਥ ਰਤਨ ਬਾਬਾ ਬਲਬੀਰ ਸਿੰਘ ਸਾਹਿਬ ਜੀ, ਉਹ ਵੀ ਆਪ ਜੀ ਨਾਲ ਬਚਨ ਸਾਂਝੇ ਕਰਨਗੇ। ਕਰੋ ਕਿਰਪਾ।
ਅੱਜ ਸਾਡੇ ਜਿਹੜੇ ਪਰਿਵਾਰ ਦੇ ਵੱਡੇ ਮੈਂਬਰ ਸੀ, ਜਿੱਥੇ ਪ੍ਰੋਫੈਸਰ ਸੱਚਖੰਡ ਵਾਸੀ ਸਤਵੰਤ ਸਿੰਘ ਜੀ ਢਿੱਲੋਂ, ਉਹਨਾਂ ਦੇ ਧਰਮ ਪਤਨੀ ਤੇ ਮੇਰੇ ਸੱਸ ਲੱਗਦੇ ਸੀ ਮਾਤਾ ਬੀਬੀ ਅਮਰਜੀਤ ਕੌਰ ਜੀ, ਜਿਹੜੇ ਕੱਲ ਆਪਾਂ ਨੂੰ ਸਦੀਵੀ ਵਿਛੋੜਾ ਦੇ ਗਏ ਤੇ ਅੱਜ ਉਹਨਾਂ ਦਾ ਅੰਤਮ ਸੰਸਕਾਰ ਜਿਹੜਾ ਕੀਤਾ ਗਿਆ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ। ਤੇ ਜਿੱਥੇ ਕੱਲ ਨੂੰ ਉਹਨਾਂ ਦੇ ਅਹ, ਜਿਹੜੇ ਹੈ ਫੁੱਲ ਚੁਗੇ ਜਾਣੇ ਨੇ ਸਾਢੇ ਸੱਤ ਤੋਂ ਅੱਠ ਵਜੇ ਤੱਕ, ਤੇ ਨੌਂ ਤਰੀਕ ਨੂੰ ਦਿਨ ਸੋਮਵਾਰ ਨੌਂ ਜੂਨ ਨੂੰ ਅਹ, ਗੁਰਦੁਆਰਾ ਅਜੀਤਗੜ੍ਹ ਸਾਹਿਬ ਅਹ, ਛਾਉਣੀ ਅਹ ਬਾਬਾ ਹਰੀਆਂ ਵੇਲਾਂ ਵਾਲੇ ਮਹਾਂਪੁਰਖ, ਉੱਥੇ ਹੀ ਬੁੱਢਾ ਦਲ ਦੀ ਛਾਉਣੀ ਹੈ, ਗੁਰਦੁਆਰਾ ਗੁਰੂ ਕਾ ਬਾਗ, ਤੇ ਉੱਥੇ ਜਿਹੜੇ ਆ ਖੁੱਲੇ ਦੀਵਾਨ ਹਾਲ ਦੇ ਵਿੱਚ ਜਿਹੜੇ ਅਹ, ਜਿਹੜੇ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਜਿਹੜੀ ਇਹਨਾਂ ਦੀ ਅੰਤਮ ਅਰਦਾਸ, ਕੀਰਤਨ ਤੇ ਜਿਹੜੇ ਗੁਰਮਤਿ ਵਿਚਾਰਾਂ ਹੋਣਗੀਆਂ, ਤੇ ਉੱਥੇ ਜ਼ਰੂਰ ਸਾਰਿਆਂ ਨੇ, ਮੈਂ ਬੇਨਤੀ ਕਰਦਾ ਸਾਰੀਆਂ ਹੀ ਗੁਰਸਿੱਖ ਸੰਗਤਾਂ, ਸਾਰੇ ਮਹਾਂਪੁਰਖਾਂ ਨੂੰ, ਆਪਾਂ ਜ਼ਰੂਰ ਅੰਤਮ ਅਰਦਾਸ ਤੇ ਜਿਹੜਾ ਦਰਸ਼ਨ ਦੇਣ ਦੀ ਕਿਰਪਾ ਕਰਨੀ। ਤੇ ਅੱਜ ਜਿਹੜੀਆਂ ਵੀ ਗੁਰਸਿੱਖ ਸੰਗਤਾਂ, ਮਹਾਂਪੁਰਖ ਪਹੁੰਚੇ ਨੇ ਤੇ ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ, ਹੋਰ ਜਿੰਨੇ ਵੀ ਮਹਾਂਪੁਰਖ ਪਹੁੰਚੇ ਨੇ, ਬਾਬਾ ਤਰਸੇਮ ਸਿੰਘ ਜੀ ਮੋਹਰਾਂ ਵਾਲੀ ਜੀ, ਤੇ ਜਿੰਨੇ ਲੀਡਰ ਸਾਹਿਬਾਨ ਉੱਥੇ ਹੀ ਮਹਾਂਪੁਰਖ ਪਹੁੰਚੇ ਨੇ, ਗੁਰਸਿੱਖ ਸੰਗਤਾਂ ਪਹੁੰਚੀਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ। ਮੈਂ ਬੇਨਤੀ ਕਰਦਾ ਹੁਣ ਅਲਾਹਣੀਆਂ ਦੇ ਪਾਠ ਹੋਣੇ ਨੇ, ਉੱਥੇ ਵੀ ਆਪਾਂ ਦਰਸ਼ਨ ਕਰਨੇ ਨੇ, ਤੇ ਜਿਹੜਾ ਅਹ, ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਤੇ ਨਾਲ ਹੀ ਗੁਰੂ ਦਾ ਲੰਗਰ ਵੀ ਤਿਆਰ ਹੈ, ਉਹ ਵੀ ਛਕ ਕੇ ਜਾਣਾ ਹੈ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।
ਦੇਖੋ, ਹਮੇਸ਼ਾ ਜਿਹੜੇ ਘਰ ਦੇ ਬਜ਼ੁਰਗ ਹੁੰਦੇ ਨੇ ਨਾ, ਉਹ ਇੱਕ ਤੁਹਾਡੇ ਮਾਰਗਦਰਸ਼ਕ ਹੁੰਦੇ ਨੇ ਔਰ ਉਹਨਾਂ ਦੀਆਂ ਦੁਆਵਾਂ, ਉਹਨਾਂ ਦੀਆਂ ਅਰਦਾਸਾਂ ਨਾਲ ਹੀ ਪਰਿਵਾਰ ਤੁਰਦੇ ਆ। ਭੈਣ ਜੀ ਦਾ ਬਹੁਤ ਅਹ, ਵੱਡਾ ਰੋਲ ਰਿਹਾ ਹੈ। ਅਹ, ਸੰਤ ਬਾਬਾ ਅਹ, ਆਪਣਾ ਬਲਬੀਰ ਸਿੰਘ ਜੀ ਹੋਰਾਂ ਨੂੰ, ਉਹਨਾਂ ਦੇ ਇਸ ਗੁਰਗੱਦੀ ਤੇ ਸਾਰਿਆਂ ਦੀਆਂ ਅਰਦਾਸਾਂ ਅਹ, ਔਰ ਮੈਂ ਸਮਝਦਾ ਵੀ ਉਹਨਾਂ ਦੇ ਜਿਹੜੇ ਹਸਬੈਂਡ ਸੀਗੇ ਅਹ, ਢਿੱਲੋਂ ਸਾਹਿਬ, ਉਹਨਾਂ ਦਾ ਵੀ ਬਹੁਤ ਜ਼ਿਆਦਾ ਅਹ, ਆਪਣਾ ਬੁੱਢਾ ਦਲ ਨੂੰ ਉਹਨਾਂ ਦੇ ਨਾਲ ਅਹ, ਉਹਨਾਂ ਦਾ ਸੰਪਰਕ ਔਰ ਪਿਆਰ ਰਿਹਾ, ਤੋਂ ਬਹੁਤ ਵੱਡਾ ਘਾਟਾ ਹੈ। ਮੈਂ ਸਮਝਦਾ ਵੀ ਇਹ ਉਹ ਘਾਟਾ ਜਿਹੜਾ ਅਸੀਂ ਪੂਰਾ ਨਹੀਂ ਕਰ ਸਕਦੇ। ਔਰ ਹਮੇਸ਼ਾ ਸਾਡੀਆਂ ਤੇ ਭੈਣ ਵੀ ਵੱਡੀ ਸੀ, ਮਾਵਾਂ ਵਰਗੇ ਸੀ, ਤੇ ਉਹ ਕਹਿੰਦੇ ਵੀ ਉਹਨਾਂ ਦਾ ਵੀ ਮਾਵਾਂ ਠੰਡੀਆਂ ਛਾਵਾਂ, ਐਵੇਂ ਨਹੀਂ। ਹਾਂਜੀ ਹਾਂਜੀ ਬਿਲਕੁਲ। ਉਹਨਾਂ ਦਾ ਜਿਹੜਾ ਰੋਲ ਰਿਹਾ, ਉਹ ਪਰਿਵਾਰ ਦੇ ਹੈੱਡ ਦੇ ਤੌਰ ਤੇ ਬਹੁਤ ਵੱਡਾ ਨੁਕਸਾਨ ਹੈ ਅੱਜ ਜਾਂਦਾ। ਪਰ ਇੱਕ ਅਹ, ਗੁਰੂ ਮਹਾਰਾਜ ਦੀ ਵੀ ਜੋ ਆਇਆ ਸੋ ਚਲਸੀ, ਜਬ ਆਈ ਆਪਣੀ ਬਾਰੀ ਹੈ। ਜਿਹੜਾ ਸਵਾਸ ਲਿਖਾ ਕੇ ਆਇਆ, ਉਹਨੇ ਮਰਨ ਦਾ ਪਹਿਲੇ ਟਾਈਮ ਲਿਖਿਆ ਹੁੰਦਾ ਹੈ। ਸੋ ਆਪਣੀ ਯਾਤਰਾ ਪੂਰੀ ਕਰਕੇ ਗਏ ਨੇ, ਬਹੁਤ ਅੱਛੀ ਜ਼ਿੰਦਗੀ ਉਹਨਾਂ ਨੇ ਬਿਤਾਈ ਹੈ ਔਰ ਪਰਿਵਾਰ ਨੂੰ ਬਹੁਤ ਅੱਛਾ ਉਹਨਾਂ ਨੇ ਅਹ, ਪਿਆਰ ਮੁਹੱਬਤ ਦੇ ਨਾਲ ਅੱਗੇ ਵਧਾਇਆ।
ਠੀਕ ਹੈ, thank you.
Thank you.